ਕਹਿੰਦਾ ਨੱਕ ਚੜਾ ਕੇ ਕੋਲੋਂ ਲੰਘਦੀ ਸਮੈਲ ਆਤੀ ਹੈ ਆਪਕੀ ਗੋਡ ਸੇ, ਕਿ ਚੱਕ ਕੇ ਸੜੀ ਜੀ ਐਕਟਿਵਾ ਪਤਾ ਨਹੀਂ ਕਿੱਥੇ ਜਾਂਦੀ ਹੈ ਜੌਬ ਤੇ। ਕੱਲ ਆ ਕੇ ਮੈਨੂੰ ਪਤਾ ਕੀ ਕਹਿੰਦੀ, ਕਹਿੰਦੀ ਸੈੱਲ ਕਮ ਹੋ ਗਏ ਮੇਰੇ ਪਾਪਾ ਕੇ, ਥੋੜਾ ਸਾ ਦੂਧ ਮਿਲ ਜਾਏਗਾ।
ਆਏ ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਬਾਈਆਂ ਦਾ? ਤੇ ਅੱਜ ਬਾਈ ਇਕਬਾਲ ਕਪੂਰਗੜ੍ਹ ਤੇ ਬਾਈ ਦਾ ਸ਼ਾਰਟ ਨੇਮ ਪਾਲੀ, ਤੇ ਉਸ ਬਾਈ ਲਵੇ ਪਹੁੰਚੇ ਹੋਏ ਆ। ਤੇ ਬਾਈ ਤੁਹਾਨੂੰ ਪਤਾ ਹੀ ਆ, ਬਾਈ ਮਸ਼ਹੂਰ ਆ ਪੂਰਾ ਇੰਸਟਾਗ੍ਰਾਮ ਦੇ ਉੱਪਰ, ਸੱਠ ਸੱਤਰ ਹਜ਼ਾਰ ਬਾਈ ਦੇ ਫੋਲੋਵਰ ਵੀ ਨੇ। ਤੇ ਫੋਲੋਵਰਾਂ ਦਾ ਬਈ ਬਹੁਤ ਧੰਨਵਾਦ ਕਰਦੇ ਆ ਜਿਹੜੇ ਬਾਈਆਂ ਨੇ ਸਪੋਰਟ ਕਰੀ ਬਾਈ ਨੂੰ, ਤੇ ਸਪੋਰਟ ਕਰਨੀ ਵੀ ਚਾਹੀਦੀ ਹੈ ਕਿਉਂਕਿ ਬਾਈ ਆਪਣੇ ਬੱਕਰੀਆਂ ਦੇ ਕਿੱਤੇ ਨੂੰ ਸ਼ਾਇਰੀਆਂ ਤੇ ਗੀਤਾਂ ਦੇ ਵਿੱਚ ਲਿਆ ਕੇ ਪ੍ਰਮੋਟ ਕਰ ਰਿਹਾ ਹੈ। ਕੋਈ ਵੀ ਹੈ ਕਿਸੇ ਵੀ ਚੀਜ਼ ਨਾਲ ਜਿਹੜਾ ਵੀਰ ਬੱਕਰੀਆਂ ਨੂੰ ਪ੍ਰਮੋਟ ਕਰ ਰਿਹਾ ਹੈ, ਅਸੀਂ ਉਹਨਾਂ ਸਾਰੇ ਬਾਈਆਂ ਦਾ ਧੰਨਵਾਦ ਕਰਦੇ ਹਾਂ ਦਿਲੋਂ ਬਾਈ ਜੀ। ਤੇ ਅੱਜ ਤੁਹਾਨੂੰ ਬਾਈ ਦੀਆਂ ਜਿਹੜੀਆਂ ਮਸ਼ਹੂਰ ਐਨ ਟ੍ਰੈਂਡਿੰਗ ਦੇ ਵਿੱਚ ਚੱਲੀਆਂ ਹੋਈਆਂ ਨੇ ਉਹ ਗੱਲਾਂ ਬਾਤਾਂ ਸੁਣਾਵਾਂਗੇ, ਤੇ ਸ਼ਾਇਰੀਆਂ ਤੇ Song ਬਾਈ ਦੇ ਨਵੇਂ ਆਉਣ ਵਾਲੇ ਨੇ ਉਹ ਵੀ ਸੁਣਾਵਾਂਗੇ, ਤੇ ਜਿਹੜੇ ਆ ਗਏ ਉਹ ਵੀ ਸੁਣਾਵਾਂਗੇ। ਸਤਿ ਸ੍ਰੀ ਅਕਾਲ ਬਾਈ ਪਾਲੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਵੀਰੇ। ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਕਾਇਮ ਹੋ?
ਹਾਂ, ਹੋਰ ਚੜ੍ਹਦੀ ਕਲਾ, ਕਿਰਪਾ ਬਾਬੇ ਦੀ।
ਸਭ ਓਕੇ ਆ ਬਾਈ, ਐਨ ਓਕੇ ਆ ਵੀਰੇ।
ਠੀਕ ਹੈ। ਤੇ ਮਾੜਾ ਟਮਾ ਸਮਾਂ ਆ ਗਿਆ ਤੀ ਤੇ ਲੰਘ ਗਿਆ, ਚਲੋ
ਲੰਘ ਗਿਆ ਵੀਰੇ, ਹੁਣ ਗਰਦ ਠਾਲ ਦਾਂਗੇ ਮੈਂ ਕਹਿਣਾ।
ਹੁਣ ਗਰਦ ਠਾਲਣ ਦੀ ਆ ਹੈ।
ਹਾਂ, ਉਹੀ ਰੁਤਬਾ ਜਿਹੜਾ ਪੁਰਾਣਾ ਸੀ ਵਾਪਸ ਆ ਜਾਣਾ।
ਠੀਕ ਹੈ।
ਹਾਂ,
ਤੇ ਹੁਣ ਕਿੰਨੇ ਕੁ ਧਮਾਕੇ ਕਰੇ ਪਏ ਨੇ ਤਿਆਰ ਆ?
ਹੁਣ ਬਾਈ ਦੋ ਧਮਾਕੇ ਤਿਆਰ ਕਰਤੇ, ਸਿਰਾ ਗੱਲਬਾਤ।
ਠੀਕ ਹੈ, ਇਕੱਠੇ ਹੀ ਦੋ ਕਰਤੇ ਹੈ।
ਹਾਂ, ਉਹਦਾ ਆਪਾਂ ਇੱਕ ਜਿਹੜਾ ਹੁਣ ਆਪਣਾ ਗੀਤ ਆਉਣਾ ਆ, ਉਹਦੇ ਚਾਰ ਕੁ ਲਾਈਨਾਂ ਤੁਹਾਡੇ ਅੱਗੇ ਸੁਣਾਵਾਂਗੇ ਜਿਹੜੀਆਂ ਕਿ ਵਧੀਆ ਲੱਗੀਆਂ ਨਾ, ਤਾਂ ਪੂਰਾ ਗਾਣਾ ਆਊਗਾ, ਵੀਡੀਓ ਨਾਲ ਗਾਣਾ ਆਊਗਾ ਬਾਬੇ, ਓਕੇ ਰਿਪੋਰਟ ਪੂਰਾ।
ਠੀਕ ਹੈ, ਠੀਕ ਹੈ, ਉਹਦੀਆਂ ਸੁਣਾ ਦੇ ਫਿਰ ਅੱਜ।
ਹੂੰ, ਸੁਣਾ ਦਈਏ ਵੀਰੇ ਚਾਰ ਕੁ ਲਾਈਨਾਂ।
ਹਾਂ
ਕਹਿੰਦਾ ਹੁਕਮ ਕਰਿਓ ਕਿ ਜੇਬਾਂ ਕੈਸ਼ ਨਾਲ ਫੁੱਲ ਨੇ, ਆਥਣ ਦੀ ਕੀਤੀ ਜਾਂਦੇ ਤੜਕੇ ਨੂੰ ਭੁੱਲ ਨੇ। ਨੀ ਰੇਂਜ ਵਿੱਚ ਬੈਠਾ ਤੇਰੀ ਰੇਂਜ ਨਾਲੋਂ ਬਾਰੇ, ਵਹਿਮ ਤੇਰਾ ਅੱਖਾਂ ਨਾਲ ਕਲੇਜਾ ਪਾੜ ਦੂੰ। ਨੀ ਏਦਾਂ ਹੀ ਰਹਿਣੀ ਆ ਸਾਡੇ ਉੱਤੇ ਗੋਰੀਏ, ਕੋਈ ਸਾਲਾ ਜੰਮਿਆ ਨੀ ਜੱਟ ਦੀ ਜਵਾਨੀ ਤਾਰ ਦੂ। ਨੀ ਏਦਾਂ ਹੀ ਰਹਿਣੀ ਆ ਸਾਡੇ ਉੱਤੇ ਗੋਰੀਏ, ਕੋਈ ਸਾਲਾ ਜੰਮਿਆ ਨੀ ਜੱਟ ਦੀ ਜਵਾਨੀ ਤਾਰ ਦੂ। ਇਹ ਗਾਣਾ ਵੀਰੇ ਆਉਣਾ ਆਪਣਾ ਜਵਾਨੀ।
ਠੀਕ ਹੈ, ਯਾਨੀ ਸਿਰਾ ਹੀ ਹੈ ਜਮੀ ਐਂਡ ਗੱਲਬਾਤ ਲਿਖਤੀ ਹੈ ਨਾ।
ਹਾਂ ਹਾਂ ਵੀਰੇ, ਓਕੇ ਵੀਰੇ ਓਕੇ।
ਤੇ ਬਾਈ ਕਲਮ ਆਪਦੀ ਹੈ।
ਹੂੰ, ਕਲਮ ਆਪਦੀ ਹੈ ਵੀਰੇ, ਖੂਨ ਚ ਆ, ਰਗਾਂ 'ਚ ਲਿਖਣ ਦਾ ਸ਼ੌਂਕ।
ਠੀਕ ਹੈ, ਯਾਨੀ ਕਦੇ ਕਿਸੇ ਦਾ ਅੱਜ ਤੱਕ ਚੱਕ ਕੇ ਕੁਝ ਨਹੀਂ ਪਾਇਆ ਹਨਾ।
ਹਾਂ, ਕਦੇ ਇਹ ਨਹੀਂ ਹੋਇਆ ਵੀਰੇ ਵੀ ਆਪਾਂ ਕਾਪੀ ਤੇ ਗਾਣਾ ਲਿਖਿਆ।
ਠੀਕ ਹੈ,
ਬੱਕਰੀਆਂ ਜ਼ਿਆਦਾ ਜ਼ਿਆਦਾ ਜੇ ਉਰੋਂ ਬੱਕਰੀਆਂ ਹੱਕਦੀਆਂ ਘਰੇ ਜਾਂਦਾ ਜਾਂਦਾ ਗਾਣਾ ਬਣਾ ਦੋ।
ਠੀਕ ਹੈ,
ਗਾਣਾ ਵੀ ਦਿਮਾਗ 'ਚ ਮੈਮਰੀ 'ਚ ਪਿਆ, ਇਹ ਨਹੀਂ ਵੀ ਕਦੇ ਕਾਪੀ ਤੇ ਲਿਖਿਆ ਗਾਣਾ।
ਅੱਛਾ,
ਹਾਂ, ਜਾਂ ਮਾੜਾ ਮੋਟਾ ਫੋਨ 'ਚ ਕਦੇ ਰਿਕਾਰਡ ਕਰ ਲਈਦਾ।
ਠੀਕ ਹੈ,
ਹਾਂ, ਜਿੰਨੇ ਕੁ ਲੋਕਾਂ ਨੇ ਲਿਖੇ ਪਏ ਨੇ ਬਾਈ, ਮੈਂ ਯਾਦ ਕਰਕੇ ਭੁੱਲ ਗਿਆ।
ਅੱਛਾ
ਹਾਂ, ਮਾਣ ਨਹੀਂ ਕਰਦੇ ਆਪਾਂ ਇਹ ਚੀਜ਼ ਦੀ, ਯਾਨੀ ਕਿ ਜਿੰਨੇ ਕੁ ਆਮ ਕਲਾਕਾਰਾਂ ਨੇ ਗਾਣੇ ਲਿਖੇ ਪਏ ਨੇ ਮੈਂ ਭੁੱਲ ਗਿਆ।
ਅੱਛਾ, ਯਾਨੀ ਇੰਨਾ ਤਕੜਾ ਪ੍ਰਮਾਤਮਾ ਵੱਲੋਂ ਯਾਨੀ ਦਿਮਾਗ ਬਾਈ ਰੱਬ ਨੇ ਦਿੱਤਾ ਹੋਇਆ।
ਬੱਕਰੀਆਂ ਕੋਲ ਜਾਂਦਾ। ਹਾਂ, ਇਹਦਾ ਬਾਈ ਇੱਕ ਟੈਨਸ਼ਨ ਜੀ ਰਹਿੰਦੀ ਹੈ ਦਿਮਾਗ 'ਚ, ਤਾਂ ਸਰਕਲ ਥੋੜਾ ਜਿਹਾ ਠੰਡਾ ਜਿਹਾ ਪੈ ਗਿਆ, ਨਹੀਂ ਓਕੇ ਦੀ ਰਿਪੋਰਟ ਹੈ।
ਅੱਛਾ, ਠੀਕ ਹੈ। ਤੇ ਕੋਈ ਹੋਰ ਬਾਈਆਂ ਵਾਸਤੇ ਗਾਣਾ ਕੋਈ ਪੁਰਾਣਾ ਬੱਕਰੀਆਂ ਵਾਲਾ ਸੁਣਾ ਦੇ ਹੁਣ ਕੋਈ ਵਧੀਆ ਜਿਹਾ।
ਹੂੰ,
ਇਹਨੂੰ ਐਂ ਕਰ।
ਬੱਕਰੀਆਂ ਵਾਲਾ ਸੁਣਾ ਦਿੰਦੇ ਆ ਵੀਰੇ।
ਇੱਕ ਮਿੰਟ ਮਾੜਾ ਸੁਣ ਲਾ ਮੈਂ। ਇੱਕ ਹੋਰ ਆਪਾਂ ਬਾਈ ਬੱਕਰੀਆਂ ਤੇ ਗਾਣਾ ਤਿਆਰ ਕਰਿਆ ਸੀ ਨਾ, ਉਹਦਾ ਵੀ ਤੁਹਾਨੂੰ ਇੱਕ ਅੰਤਰਾ ਸੁਣਾਉਣਾ। ਕਹਿੰਦਾ ਹੋ ਅਮਲੀ ਨੂੰ ਰਹਿੰਦਾ ਜਿਵੇਂ ਨਸ਼ਾ ਕੁੜੇ ਭੰਗ ਦਾ, ਰੱਖਿਆ ਨੀ ਆਪਾਂ ਬੋਕ ਲੋਹੇ ਕੁੜੇ ਰੰਗ ਦਾ। ਹੋ ਚੜਦੇ ਸਿਆਲੇ ਹੀਲੇ ਹੋਣੀ ਕਾਲੇ ਰੰਗ ਦੀ, ਚੜਦੇ ਸਿਆਲੇ ਨੀਲੇ ਹੋਣੀ ਕਾਲੇ ਰੰਗ ਦੀ, ਕਹਿੰਦੇ ਨੇ ਸਕਾਰਪੀਓ ਕਾਰ ਗੋਰੀਏ। ਹਾਏ ਬਾਹਰ ਜਾ ਕੇ ਜੁੜਿਆ ਨੀ ਕੱਖ ਤੇਰੇ ਤੋਂ, ਮੈਂ ਕਿੱਲੇ ਕੱਢੇ ਧੌਆਂ ਵਿੱਚੋਂ ਬੱਕਰੀਆਂ ਚਾਰ ਗੋਰੀਏ। ਹਾਏ ਬਾਹਰ ਜਾ ਕੇ ਜੁੜਿਆ ਨੀ ਕੱਖ ਤੇਰੇ ਤੋਂ, ਮੈਂ ਕਿੱਲੇ ਕੱਢੇ ਧੌਆਂ ਵਿੱਚੋਂ ਬੱਕਰੀਆਂ ਚਾਰ ਗੋਰੀਏ।
ਤੇ ਬਾਈ ਇਹ ਗਾਣਾ ਹਲੇ YouTube ਤੇ ਤਾਂ ਨਹੀਂ ਛੱਡਿਆ?
ਨਾ ਵੀਰੇ, ਇਹ ਆਉਣਾ ਹੀ ਆ ਵੀਰੇ ਹਲੇ।
ਜਾਨੀ ਇਹ ਤਾਂ ਆਉਣਾ ਹੀ ਹੈ ਹਲੇ।
ਹਾਂ, ਪੂਰਾ ਲਿਖਿਆ ਪਿਆ ਵੀਰੇ, ਕੰਪਲੀਟ ਵੀਰੇ।
ਤੇ ਪੂਰਾ ਲਿਖਿਆ ਪਿਆ ਬਾਈ ਗਾਣਾ ਐਨ ਕੰਪਲੀਟ ਹੈ? ਤੇ ਕਦੋਂ ਕੁ ਤੱਕ?
ਬਾ ਇੱਕ ਦੋ ਧਮਾਕੇ ਆਉਣਗੇ ਆਪਣੇ, ਇਸ ਤੋਂ ਬਾਅਦ ਫਿਰ ਇਹ ਛੱਡਾਂਗੇ।
ਠੀਕ ਹੈ, ਜਾਨੀ ਗਾਣਾ ਐਨ ਪੂਰਾ ਐਂਡ ਹੈ।
ਕਰਿਓ ਸਪੋਰਟ ਗਾਣੇ ਨੂੰ ਹਨਾ। ਹਾਂ, ਤੇ ਬਾਕੀ ਕਮੈਂਟਾਂ 'ਚ ਦੱਸਿਓ ਵੀ ਗਾਣਾ ਇਹ ਛੱਡ ਦਈਏ ਕਿ ਰਹਿਣ ਦਈਏ।
ਹਾਂ, ਜ਼ਰੂਰ ਕਰਿਓ ਕਮੈਂਟ ਹਨਾ।
ਹਾਂ ਹਾਂ।
ਠੀਕ ਹੈ। ਤੇ ਬਾਈ ਨੇ ਬੱਕਰਾ ਵੀ ਜਾਨੀ ਬੱਚਾ ਵੀ ਲੋਹਾ ਹੀ ਤਿਆਰ ਕਰਿਆ ਹੋਇਆ ਹਨਾ, ਜਿਵੇਂ ਗਾਣੇ ਦੇ ਵਿੱਚ ਜ਼ਿਕਰ ਕਰਿਆ ਬਾਈ ਨੇ।
ਹੂੰ।
ਧੰਨਵਾਦ ਕਰਦੇ ਆ ਬਾਈ ਦਾ। ਤੇ ਇੱਕ ਅੱਧੀ ਸ਼ਾਇਰੀ ਹੋਰ ਸੁਣਾ ਦੇ ਬਾਈ।
ਇੱਕ ਕਿਸੇ ਮੇਰੀ ਭੈਣ ਦਾ ਮੈਨੂੰ ਮੈਸੇਜ ਆਇਆ ਸੀਗਾ, ਕਹਿੰਦੀ ਕਹਿੰਦੀ ਵੀਰੇ ਜਦੋਂ ਨਾ ਵੀ ਲੋਕ ਦੁੱਧ ਦੱਧ ਲੈਣ ਆਉਂਦੇ ਨੇ ਵੀ ਬੜਾ ਨੱਕ ਜਿਹਾ ਚੜਾਉਂਦੇ ਨੇ ਨਾ, ਵੀ ਬੱਕਰੀਆਂ ਕੋਲੋਂ ਲੰਘ ਜਾਂਦੇ ਨੇ, ਨੱਕ ਬੜਾ ਚੜਾਉਂਦੇ ਨੇ, ਵੀ ਦੁੱਧ ਲੈ ਕੇ ਆਉਂਦੇ, ਦੁੱਧ ਲੈਣ ਨੂੰ ਆਉਂਦੇ ਨੇ, ਫਿਰ ਸ਼ਰਮ ਨਹੀਂ ਮੰਨਦੇ ਕੋਈ। ਉਹਦੇ ਤੇ ਮੈਂ ਇੱਕ ਭੈਣ ਨੂੰ ਕਿਹਾ, ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਹੱਥਾਂ ਤੱਕ ਸ਼ਾਇਰੀ ਲਿਖ ਕੇ ਪਾਉਂਗਾ ਇਦਾਂ ਦੀ। ਉਹਦਾ ਸ਼ਾਇਰੀ ਲਿਖ ਕੇ ਪਾਈ ਦੀ, ਕਹਿੰਦਾ ਕਿ ਨੱਕ ਚੜਾ ਕੇ ਕੋਲੋਂ ਲੰਘਦੀ, ਕਹਿੰਦੀ ਸਮੈਲ ਆਤੀ ਹੈ ਆਪ ਕੀ ਗੋਟ ਸੇ, ਕਿ ਚੱਕ ਕੇ ਸੜੀ ਜੀ ਐਕਟਿਵਾ ਪਤਾ ਨਹੀਂ ਕਿੱਥੇ ਜਾਂਦੀ ਆ ਜੌਬ ਤੇ, ਕਿ ਅਸੀਂ ਅੱਜ ਦੇ ਟਾਈਮ ਦੇ ਰਾਜੇ ਤੇਰੇ ਗੱਲ ਖਾਨੇ ਕਿਹੜਾ ਪਾਏਗਾ। ਕੱਲ ਆ ਕੇ ਮੈਨੂੰ ਪਤਾ ਕੀ ਕਹਿੰਦੀ, ਕਹਿੰਦੀ ਸੈੱਲ ਕਮ ਹੋ ਗਏ ਮੇਰੇ ਪਾਪਾ ਕੇ, ਥੋੜਾ ਸਾ ਦੂਧ ਮਿਲ ਜਾਏਗਾ।
ਆਏ ਹਾਏ,
ਇਹ ਇਦਾਂ ਤਿਆਰ ਕਰੀ ਦੀ ਬਾਈ ਸ਼ਾਇਰੀ।
ਠੀਕ ਹੈ, ਯਾਨੀ ਐ ਤਿਆਰ ਹੋਈ ਸੀ ਹੈਂ।
ਹਾਂ, ਇਦਾਂ ਤਿਆਰ ਹੋਈ ਸੀ ਵੀਰੇ। ਹਾਂ ਹੂੰ ਹਾਂ
ਠੀਕ ਹੈ, ਬਹੁਤ ਧੰਨਵਾਦ ਜਿਹੜੀ ਭੈਣ ਨੇ ਸ਼ਾਇਰੀ ਬਾਈ ਨੂੰ ਕਿਹਾ ਹਨਾ ਉਹਦਾ ਵੀ, ਤੇ ਬ- ਜਿਹੜੇ ਸੁਣ ਕੇ ਬਾਈ ਨੇ ਸ਼ਾਇਰੀ ਤਿਆਰ ਕਰੀ ਆ ਹਨਾ, ਤੇ ਬਹੁਤ ਚੰਗੀ ਗੱਲ ਆ।
ਹਾਂ। ਕਹਿੰਦੀ ਬੱਕਰੀ ਹੀ ਚਰਾਤੇ ਹੋ ਜੇ ਵੀ ਕੋਈ ਕੰਮ ਹੈ। ਮੈਂ ਕਿਹਾ ਤੈਨੂੰ ਕੀ ਪਤਾ ਬੀਬਾ ਸਾਡਾ ਕਿੱਥੇ ਤੱਕ ਨਾਮ ਹੈ, ਕਿ ਤੂੰ ਸ਼ੋਸ਼ੇਬਾਜ਼ੀ ਕਰਦੀ, ਅਸੀਂ ਮਿਹਨਤ ਨਾਲ ਚੰਡੀ ਜਵਾਨੀ ਆ, ਤੇਰੇ ਸਾਰੇ ਸ਼ਿੰਗਾਰ ਦੇ ਮੁੱਲ ਦੀ ਕੱਲੀ ਬੱਕਰੀ ਦੇ ਗਲ ਚ ਗਾਨੀ ਆ। ਕਿ ਤੂੰ ਐਸ਼ ਕਰਦੀ ਪਾਪਾ ਦੇ ਪੈਸੇ ਤੇ, ਅਸੀਂ ਆਪਣੇ ਦਮ ਤੇ ਬੜਕਾ ਮਾਰਦੇ, ਕਿ ਬਹੁਤਾ ਮਾਣ ਨਾ ਕਰਿਆ ਕਰ ਬੀਬਾ, ਤੇਰੇ ਵਰਗੀਆਂ ਕਈ ਯੈਂਕਣਾ ਰਿਕੁਐਸਟ 'ਚ ਪਈਆਂ ਯਾਰ ਦੇ।
ਆਏ ਹਾਏ, ਧੰਨਵਾਦ।
ਕਿ ਦੇਖ ਕੇ ਬੱਕਰੀਆਂ ਵਾਲਾ ਕਿਤੇ ਆਮ ਜਾਣਾ ਜਾਣੀ, ਸਾਡੇ ਵਾਲੀ ਬੀਬਾ ਤੇਰੇ ਸਮਝ ਨਹੀਂ ਆਉਣੀ ਕਹਾਣੀ। ਕਿ ਅੜੀ ਸਾਡੇ ਤੇ ਗਰਾਰੀ ਕਿਸੇ ਗੱਲ ਨਾਲੇ ਨਿਬੜੂ, ਕਿ ਤੇਰੇ ਵਰਗੀਆਂ ਕਈ ਅੱਲੜਾਂ ਦਾ ਡ੍ਰੀਮ ਰਹਿ ਗਿਆ ਗੱਭਰੂ।
ਆਏ ਹਾਏ,
ਹਾਂਜੀ।
ਠੀਕ ਹੈ। ਤੇ ਇਹ ਤੀ ਬਾਈ ਬਾਈ ਦੀਆਂ ਮਸ਼ਹੂਰ ਸ਼ਾਇਰੀਆਂ, ਤੇ ਬਾਈ ਨੇ ਗਾਣਾ ਵੀ ਇੱਕ ਦੋ ਸੁਣਾਇਆ, ਤੇ ਬਹੁਤ ਧੰਨਵਾਦ ਹੈ ਬਾਈ ਦਾ ਜਿਹੜਾ ਬੱਕਰੀਆਂ ਨੂੰ ਇਸ ਚੀਜ਼ ਦੇ ਵਿੱਚ ਪ੍ਰਮੋਟ ਕਰ ਰਿਹਾ ਹੈ। ਤੇ ਕਮੈਂਟ ਜ਼ਰੂਰ ਕਰ ਦਿਓ ਹਨਾ ਪਾਲੀ ਵੀ ਕਿਵੇਂ ਲੱਗੇ ਹਨਾ।
ਹਾਂ ਹਾਂ ਵੀਰੇ, ਕਮੈਂਟ ਕਰਕੇ ਜਰੂਰ ਦੱਸਿਓ ਬਾਈ ਵੀ ਸ਼ਾਇਰੀਆਂ ਘੈਂਟ ਸੀ, ਗਾਣੇ ਘੈਂਟ ਸੀ, ਤੇ ਜਿਹੜਾ ਬੱਕਰੀਆਂ ਵਾਲਾ ਗਾਣਾ ਉਹ ਕਰੀਏ ਕਿ ਨਾ ਕਰੀਏ। ਤੇ ਬਾਕੀ ਬਾਈ ਆਪਣੇ ਰਾਜੂ ਨੂੰ ਸਪੋਰਟ ਕਰਿਆ ਕਰੋ ਨਾ। ਬਾਈ ਆਪਾਂ ਨੂੰ ਮੋਬਾਈਲ ਤੇ ਲੈ ਕੇ ਆਇਆ ਬਾਈ, ਨੈਟ ਤੇ ਲੈ ਕੇ ਆਇਆ, ਨੈਟਵਰਕ ਨਾਲ ਜੋੜਿਆ ਨਾ। ਨਹੀਂ ਕਿਹੜਾ ਜਾਣਦਾ ਤੇ ਬਾਈ ਬੱਕਰੀਆਂ ਵਾਲੇ ਬੰਦੇ ਨੂੰ ਹਨਾ।
ਧੰਨਵਾਦ, ਧੰਨਵਾਦ।
ਬਾਈ ਹੋਣੀ ਮਿਹਨਤ ਕਰਦੇ ਨੇ, ਕਿੰਨੀ ਦੂਰੋਂ ਸਾਡੇ ਕੋਲ ਆਏ ਨੇ ਅੱਜ ਹਨਾ, ਧੁੱਪ 'ਚ ਗਰਮੀ ਦੇਖਦੇ ਮਾਲ ਪਸ਼ੂ ਛੱਡ ਕੇ ਆਉਂਦੇ ਨੇ ਆਪਣਾ। ਬਾਈ ਦੀ ਵੀ ਸਪੋਰਟ ਕਰਿਆ ਕਰੋ, ਬਾਕੀ ਬੱਕਰੀਆਂ ਵਾਲੇ ਭਰਾਵਾਂ ਦੀ ਸਪੋਰਟ ਕਰਿਆ ਕਰੋ। ਬਾਕੀ ਜਿਉਂਦੇ ਵਸਦੇ ਰਹੋ ਸਾਰੇ, ਨਜ਼ਾਰੇ ਲਓ ਬਾਈ, ਵੀਡੀਓ ਨੂੰ ਦੇਖਦੇ ਰਿਹਾ ਕਰੋ, ਘੈਂਟ ਘੈਂਟ ਵੀਡੀਓ ਪਾਉਂਦੇ ਰਹਾਂਗੇ।
ਹਾਂ
ਓਕੇ ਬਾਈ ਰਿਪੋਰਟ।
ਠੀਕ ਹੈ, ਤੇ ਕਮੈਂਟ ਜ਼ਰੂਰ ਕਰ ਦਿਓ, ਤੇ ਇੱਕ ਕਮੈਂਟ ਐ ਵੀ ਕਰਿਓ ਵੀ ਗਾਣੇ ਬਈ ਅੱਗੇ ਕਹੇ ਜੇ ਲੈ ਕੇ ਆਈਏ ਹਨਾ,
ਹਾਂ ਬਾਈ, ਤੇ ਬਾਕੀ ਕਮੈਂਟਾਂ 'ਚ ਦੱਸਿਆ ਕਰੋ ਵੀ ਗਾਣੇ ਕਿੱਦਾਂ ਦੇ ਲੈ ਕੇ ਆਈਏ ਨਾ।
ਤੇ ਸਾਰੀਆਂ ਡਿਮਾਂਡਾਂ ਯਾਨੀ ਪੂਰੀਆਂ ਕਰਾਂਗੇ ਹਨਾ ਬਾਈਆਂ ਦੀਆਂ।
ਹਾਂ, ਜਿੱਦਾਂ ਦਾ ਕਹੋਗੇ ਉਦਾਂ ਦੀ ਗਾਣਾ ਤਿਆਰ।
ਤੇ ਬਹੁਤ ਬਾਈ ਧੰਨਵਾਦ ਹੈ ਸਾਰੇ ਬਾਈਆਂ ਦਾ, ਤੇ ਵੀਡੀਓ the and ਕਰਦੇ ਹਾਂ।
ਹਾਂ ਹੂੰ
ਧੰਨਵਾਦ ਵੀਰੇ ਇਕਬਾਲ।
ਓਕੇ ਓਕੇ ਵੀਰੇ, ਧੰਨਵਾਦ, ਲਵ you ਸਾਰੇ ਭਰਾਵਾਂ ਨੂੰ।
ਠੀਕ ਹੈ ਜੀ।
ਹੂੰ।